Jungle. Audio.
ਮੇਰੀ ਤੁਹਾਨੂੰ ਅਪੀਲ ਹੈ ਕਿ ਸਿਮਰਜੀਤ ਸਿੰਘ ਬੈਂਸ ਦੇ ਅਗੇਂਸਟ ਮੈਂ ਇੱਕ ਕੇਸ ਫਾਈਲ ਕੀਤਾ। ਪੁਲਿਸ ਕੋਲ ਇੱਕ ਇੱਕ ਕੰਪਲੇਂਟ ਸੀ, ਸੀਪੀ ਸਾਹਿਬ ਕੋਲ ਫਾਈਲ ਕਰੀ ਹੈ। ਸਰ, ਉਹਦਾ ਕੋਈ ਰਿਵਰਟ ਨਹੀਂ ਆ ਰਿਹਾ ਅਜੇ ਵੀ। ਇਹ ਮੈਨੂੰ ਹਰ ਤਰ੍ਹਾਂ ਦੇ ਲਾਲਚ ਦੇ ਰਿਹਾ। ਕਦੇ ਉਹ ਕਹਿ ਰਿਹਾ ਕਿ ਉਹ ਘਰ ਤੇਰੇ ਨਾਮ ਕਰਾ ਦਾਂਗੇ, ਕਦੇ ਕਹਿ ਰਿਹਾ, ਕਦੇ ਕੁਛ, ਕਈ ਤਰ੍ਹਾਂ ਦੇ ਲਾਲਚ ਦਵਾ ਰਿਹਾ ਅਤੇ ਮੇਰੇ ਬੱਚੇ ਬਾਹਰੋਂ ਲੋਕਾਂ ਕੋਲੋਂ ਫੋਨ ਕਰਵਾ ਕੇ ਧਮਕੀਆਂ ਵੀ ਦਵਾ ਰਿਹਾ ਕਿ ਆਪਣੇ ਬੱਚਿਆਂ ਦਾ ਧਿਆਨ ਰੱਖੋ, ਬੱਚਿਆਂ ਨੂੰ ਬਾਹਰ ਨਾ ਜਾਣ ਦਿਓ ਇਕੱਲੇ। ਸਰ, ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ। ਅਗਰ ਨਿਸ਼ਪਕਸ਼ ਕਾਰਵਾਈ ਕਰਵਾਓ ਪਲੀਜ਼, ਇਹ ਮੇਰੀ ਅਪੀਲ ਹੈ ਤੁਹਾਨੂੰ, ਨਿਸ਼ਪਕਸ਼ ਕਾਰਵਾਈ ਕਰਾਓ। ਅਗਰ ਮੈਂ ਦੋਸ਼ੀ ਹਾਂ ਤਾਂ ਮੈਨੂੰ ਸਜ਼ਾ ਦਿਓ, ਅਗਰ ਇਹ ਦੋਸ਼ੀ ਹੈ ਤਾਂ ਇਹਨੂੰ ਬਖਸ਼ਿਆ ਨਾ ਜਾਵੇ। ਪਲੀਜ਼ ਜਲਦੀ ਤੋਂ ਜਲਦੀ ਕਾਰਵਾਈ ਕਰੋ। ਮੈਨੂੰ ਇਸ ਤੋਂ ਬਹੁਤ ਖਤਰਾ ਹੈ। ਇਹ ਇਸ ਕੋਲ ਬਹੁਤ ਹੀ ਪਾਵਰ ਹੈ, ਕੁਛ ਵੀ ਕਰ ਸਕਦਾ। Please C M Sahib.